ਮਨਜ਼ੂਰ ਕਰਤੀ ਵੀ ਜੇ ਕੋਈ ਸ਼ੱਕ ਆਪਾਂ ਮੈਂ ਮਿਣਤੀ ਦੁਬਾਰੇ ਕਰ ਲੈਣੀ। ਪਹਿਲਾਂ ਅਸੀਂ ਰੇਜਰ ਦਾ ਖਰਚਾ ਵੀ 25,000 ਦਿੰਦੇ ਸੀਗੇ। ਇਹ ਸਰਪੰਚ ਨੇ ਮਤਾ ਪਾ ਕੇ ਮੇਰੀ ਮਿਣਤੀ ਰੋਕਤੀ, ਕਹਿੰਦਾ ਮੈਂ ਮਿਣਤੀ ਨਹੀਂ ਹੋਣ ਦਿੰਦਾ।
ਠੀਕ ਆ। ਠੀਕ ਆ।
ਸਰਪੰਚ ਕਹਿੰਦਾ। ਉਦੋਂ ਮਗਰੋਂ ਮੈਂ ਫਿਰ ਫੇਰ ਮਿਣਤੀ ਮਨਜ਼ੂਰ ਕਰਵਾਤੀ।
ਮੁਰਦਾਬਾਦ, ਮੁਰਦਾਬਾਦ, ਮਗਰੋਂ ਬੋਲੀ ਜਾਂਦੇ।
ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਠੀਕ ਆ ਮਾਂ। ਮਾਂ, ਪੱਤਰਕਾਰ ਬੋਲਦਾ ਮੈਂ। ਕੀ ਪ੍ਰੋਬਲਮ ਕੀ ਆਈ ਹੈ ਜਿਹੜਾ ਟੈਂਕੀ ਤੇ ਚੜੀ ਹੋਈਆਂ?
ਡੀਟੀਪੀਓ ਕੋਲੇ, ਡੀਸੀ ਕੋਲੇ, ਤਹਿਸੀਲਦਾਰ ਕੋਲੇ, ਮੈਂ ਕੋਈ ਥਾਂ ਨਹੀਂ ਛੱਡਿਆ ਹੈਗਾ ਬਲਾਕ 'ਚ।
ਅੱਛਾ ਮਾਂ।
ਮੈਂ ਕਿਸੇ ਨੇ ਮੇਰੀ ਸੁਣੀ ਨਹੀਂ, ਜਦੋਂ ਅਰਜ਼ੀ ਆ ਜਾਂਦੀ ਆ।
ਠੀਕ ਆ ਮਾਂ।
ਮੈਂ ਇਹਨਾਂ ਨੂੰ ਦੋ ਵਾਰੀ ਮੈਂ ਮਿਣਤੀ ਮਨਜ਼ੂਰ ਕਰਤੀ ਵੀ ਜੇ ਕੋਈ ਸ਼ੱਕ ਆਪਾਂ ਮੈਂ ਮਿਣਤੀ ਦੁਬਾਰੇ ਕਰ ਲੈਣੀ। ਪਹਿਲਾਂ ਅਸੀਂ ਰੇਜਰ ਦਾ ਖਰਚਾ ਵੀ 25,000 ਦਿੰਦੇ ਸੀਗੇ। ਇਹ ਸਰਪੰਚ ਨੇ ਮਤਾ ਪਾ ਕੇ ਮੇਰੀ ਮਿਣਤੀ ਰੋਕਤੀ, ਕਹਿੰਦਾ ਮੈਂ ਮਿਣਤੀ ਨਹੀਂ ਹੋਣ ਦਿੰਦਾ।
ਠੀਕ ਆ। ਠੀਕ ਆ ਮਾਂ।
ਸਰਪੰਚ ਕਹਿੰਦਾ। ਉਦੋਂ ਮਗਰੋਂ ਮੈਂ ਫਿਰ ਫੇਰ ਮਿਣਤੀ ਮਨਜ਼ੂਰ ਕਰਵਾਤੀ। ਮਿਣਤੀ ਮਨਜ਼ੂਰ ਕੀਤੀ, ਫੇਰ ਸਰਪੰਚ ਨੇ ਮਤਾ ਪਾ ਕੇ ਰੋਕਤੀ।
ਕੱਟ ਦੇ।
ਫਿਰ ਮੈਂ ਉਦੋਂ ਮਗਰੋਂ ਮੈਂ ਆਖਿਆ ਮੈਂ ਇੱਥੇ ਨਹੀਂ ਮੇਰਾ ਮਸਲਾ ਹੱਲ ਹੁੰਦਾ, ਫਿਰ ਮੈਂ ਹਾਈ ਕੋਰਟ 'ਚ ਜਾ ਕੇ ਕੇਸ ਲਾਤਾ ਚੰਡੀਗੜ੍ਹ। ਅੱਜ ਮੇਰੇ ਕੋਰਟ ਦੀ ਸੁਣਵਾਈ ਆ। ਮੈਨੂੰ ਪੁਲਿਸ ਰੋਜ਼ ਹੈਰਾਨ ਕਰਦੀ ਆ।
ਹਾਂ, ਜਨਾਬ।
ਮੈਂ ਉਹਨਾਂ ਨੂੰ ਕਹਿੰਦੀ ਮੇਰਾ ਹਾਈ ਕੋਰਟ 'ਚ ਚੱਲਦਾ ਵੀ ਜਿੱਦਾਂ ਮੇਰਾ ਹਾਈ ਕੋਰਟ ਮੈਨੂੰ ਫੈਸਲਾ ਕਰੂ, ਮੈਂ ਸਿਰ ਮੱਥੇ, ਮੇਰਾ ਮਨਜ਼ੂਰ ਆ। ਜਾਂ ਵੀ ਤੁਸੀਂ ਹੁਣ ਮਿਣਤੀ ਕਰਵਾ ਲਓ, ਜਿੱਥੇ ਠੱਡੇ ਆਉਣਗੇ ਜਦ ਕੰਧ ਕੱਢ ਲੈਣ। ਅੱਜ ਫੇਰ ਬੰਦੇ ਬੁੜੀਆਂ ਵਿਹੜੇ ਵਾਲੇ 20 ਬੰਦੇ ਇਕੱਠੇ ਕਰਕੇ ਫਿਰ ਫੇਰ ਕੰਧ ਕੱਢਣ ਲੱਗ ਗਏ। ਆ। ਅਸੀਂ ਸਕੂਟੀ ਦਾ ਰਾਹ ਤੇ ਪੈਦਲ ਦਾ ਸਾਰੇ ਸਾਡੀ ਰਾਹ ਟੁੱਟਿਆ ਪਿਆ ਸੀ। ਕਿਸੇ ਨੂੰ ਨਹੀਂ ਕਹਿੰਦੇ ਵੀ ਜਿੰਨੇ ਚਿਰ ਨਿਬੜਦਾ ਨਹੀਂ, ਮੈਂ ਕੀ ਕਹਾਂ ਕਿਸੇ ਨੂੰ।
ਅੱਛਾ ਮਾਂ, ਟੋਟਲ ਰਾਹ ਕਿੰਨਾ ਜਾਂਦਾ ਤੁਹਾਡੇ ਘਰ ਨੂੰ?
ਸਾਡੀ ਕੋਈ ਸੁਣਦਾ ਨਹੀਂ। ਸਾਡੇ ਟੋਟਲ 11 ਫੁੱਟ ਦਾ ਰਾਹ ਸੀ ਪਹਿਲਾਂ, 2008 ਚ ਇੱਟਾਂ ਪਈਆਂ ਪਈਆਂ ਨੇ।
ਠੀਕ ਆ ਮਾਂ।
2008 ਚ ਇੱਟਾਂ ਪੈ ਕੇ ਪੰਚਾਇਤ ਨੇ ਹੁਣ 22 ਦੇ ਵਿੱਚ ਦੁਬਾਰੇ ਮਿਣਤੀ ਕਰਵਾਈ ਆ।
ਠੀਕ ਹੈ ਜੀ।
ਸਾਰੇ।
ਠੀਕ ਹੈ ਜੀ।
ਉਹ ਠੱਡੇ ਖੜੇ ਨੇ ਵੀ ਜਿਹੜੇ ਪੰਚਾਇਤ ਦੇ ਲਵਾਏ, ਜਦੋਂ ਹੁਣ ਰਾਜਾ 5-5 ਕਿੱਲਿਆਂ ਦੇ ਠੱਡੇ ਲੱਗ ਗਏ, ਕੋਈ ਵੀ ਮਿਣਤੀ ਕਰਵਾਊ ਉਸੇ ਠੱਡੇ ਤੇ ਹੀ ਆਉਣੀ ਆ।
ਠੀਕ ਆ।
ਉਹ ਠੱਡੇ ਤੋਂ ਮੈਂ ਕਹਿੰਦੀ ਆ ਵੀ ਜਾਂ ਤਾਂ ਭਾਈ ਠੱਡੇ ਨੂੰ ਸਿੱਧੀ ਕੰਧ ਕੱਢ ਲਓ ਇਹਨਾਂ ਨੂੰ, ਉਦਾਂ ਦੀ ਮੈਂ 2.5 ਸਾਲ ਦੀ ਇਹਨਾਂ ਨੂੰ ਕੁਝ ਨਹੀਂ ਹੈਗਾ।
ਇੱਕ ਮੇਰੀ ਬੇਨਤੀ ਆ ਮਾਤਾ, ਜੇ ਤੂੰ ਨਾ ਨਾਲ ਢੂੰ ਲਾ ਕੇ ਬਹਿ ਜੇ, ਖੜੀ ਖੜੀ ਨਾ ਹੋਈ, ਕਿਉਂਕਿ ਪਤਾ ਕੀ ਆ, ਡਿੱਗ ਨਾ ਪਈ ਤੂੰ। ਤੇ ਨਾਲ ਇੱਥੇ ਇੱਧਰ ਪੈਰ ਪਾਈਪਾਂ ਵਾਲੇ ਪਾਸੇ ਲਾ ਕੇ ਨਾ ਤੂੰ ਬੈਠ ਜਾ। ਜੇ ਤੈਨੂੰ ਹਾਂ, ਪਹਿਲੀ ਗੱਲ ਤਾਂ ਤੂੰ ਥੱਲੇ ਆ ਜਾ, ਕੋਈ ਨਹੀਂ, ਮਸਲਾ ਹੱਲ ਹੋ ਜਾਊਗਾ।
ਉਧਰੋਂ ਨਹੀਂ, ਮੈਂ ਥੱਲੇ ਰਹਿ ਜਾ, ਮੈਂ ਅੱਜ ਮੌਤ ਖਰੀਦ ਕੇ ਮੈਂ ਸਪਰੇਅ ਦਾ ਲੀਟਰ ਵੀ ਲਿਆਈ ਆਂ, ਨਹੀਂ ਮੈਂ ਸਾਲ ਮਾਰੂ। ਮੈਂ ਹੋ ਕੇ ਆਈ ਆਂ, ਮੇਰਾ ਬੰਦਾ ਮੇਰੇ ਸਿਰ ਤੇ ਨਹੀਂ, ਉਹਦਾ ਬੰਦਾ ਉਹਦਾ ਦਰੰਗ ਹੋਇਆ ਪਿਆ, ਉਹ ਮੇਰੇ ਨਾਲ ਗੋਡੇ ਖਿੱਚਦੀ ਫਿਰਦੀ ਆ।
ਨਹੀਂ, ਸਾਲ ਤੱਕ ਮਾਰਨੀ
ਸਾਡਾ ਦੋਨਾਂ ਦੇ ਰਾਹ ਦਾ ਮਸਲਾ, ਰਾਹ ਤੇ ਰਾਹ ਸਾਡਾ ਵੀ ਨਹੀਂ, ਹੋਰਾਂ ਨੇ ਵੀ ਲੰਘਣਾ, ਇਹਨਾਂ ਦੀਆਂ ਵੀ ਟਰਾਲੀਆਂ ਜਾਂਦੀਆਂ ਨੇ।
ਕੱਲ ਨੂੰ ਮੈਨੂੰ ਐਂ ਦੱਸੋ, ਇਸੇ ਇਹਨਾਂ ਨੇ ਕਹਿਣਾ ਜਿੱਦਾਂ ਇਹਨਾਂ ਦੀ ਕੰਧ ਨਿਕਲਦੀ ਸੀ ਉਹਦੇ ਨਾਲ ਤੁਸੀਂ ਬੋਲੇ, ਇਹੀ ਪੰਚਾਇਤ ਨੇ ਕਹਿਣਾ ਸੀ।
ਇਹ ਰਾਹ
ਇਹ ਪੰਚਾਇਤ ਗੁੰਡਾਗਰਦੀ ਕਰਦੀ ਆ ਸਾਰੇ। ਹਾਂ, ਮੈਂ ਸਾਰੀ ਉਮਰ ਇਹਦਾ ਪੱਖ ਕਰਦੀ ਨਿਕਲ ਗਈ ਸਰਪੰਚ ਦਾ।
ਜੀ।
ਸਾਰੀ ਉਮਰ ਦੀਆਂ ਵੋਟਾਂ ਪਾਉਂਦੇ ਆ, ਹੁਣ ਸਾਡਾ ਇਹਨਾਂ ਨੇ ਪੂਰਾ ਰੋਟੀਆਂ ਤੇ ਨੂਣ ਜਿੰਨਾ ਭੁੱਕਿਆ ਸਰਪੰਚ ਨੇ ਓਨਾ ਹੀ ਭੁੱਕਿਆ ਸਾਡੇ।
ਕੋਈ ਨਹੀਂ, ਅੱਗੇ ਅਧਿਕਾਰੀਆਂ ਨੂੰ ਵੀ ਆਉਂਦੇ ਆ ਤੇ ਗੱਲਬਾਤ ਚੱਲਦੇ ਆ, ਤੁਸੀਂ ਪਲੀਜ਼ ਬੈਠ ਜਾਓ ਚੰਗਾ।
ਮੇਰਾ ਬਸ ਪੁਲਿਸ ਮੇਰੀ ਜ਼ਿੰਮੇਵਾਰ ਆ, ਮੈਨੂੰ ਕੁਛ ਹੋ ਗਿਆ, ਮੈਂ ਇਹੀ ਗੱਲ ਕਹਿੰਦੀ ਆ, ਮੇਰੀ ਡੈੱਡ ਬੋਡੀ ਲਿਜਾ ਕੇ ਹਾਈਵੇ ਤੇ ਧਰੀ ਜਾਵੇ, ਮੇਰੀ ਡੈੱਡ ਬੋਡੀ ਫੂਕੀ ਨਾ ਜਾਵੇ। ਮੈਂ ਘਰੇ ਵੀ ਦੱਸ ਕੇ ਨਹੀਂ ਆਈ ਕਿਸੇ ਨੂੰ, ਅੱਜ ਇੰਨੀ ਦੁਖੀ ਹੋਈ ਵੀ ਆ ਮੈਂ।
ਨਹੀਂ, ਕੋਈ ਨਹੀਂ, ਕੋਈ ਨਹੀਂ, ਪ੍ਰਮਾਤਮਾ ਸੁੱਖ ਰੱਖੂਗਾ, ਹੱਲ ਹੋ ਜਾਊਗਾ। ਸਾਰੇ ਮਸਲਿਆਂ ਦੇ ਹੱਲ ਹੁੰਦੇ ਨੇ ਗੱਲਬਾਤ ਰਾਹੀਂ ਤੇ ਕੋਸ਼ਿਸ਼ ਕਰਦੇ ਆ ਅਸੀਂ ਵੀ ਗੱਲ ਕਰਨ ਦੀ ਤੇ ਪਰ ਤੁਸੀਂ ਬੇਨਤੀ ਆ ਬਹਿ ਜਾਓ ਚੰਗਾ, ਕਿਉਂਕਿ ਮੈਂ ਦੇਖ ਰਿਹਾ
ਜਿੰਨਾ ਚਿਰ ਮੇਰੀ ਮਿਹਨਤੀ ਨਹੀਂ ਹੁੰਦੀ ਉਹਨਾਂ ਚਿਰ ਮੈਂ ਕੰਧ ਨਹੀਂ ਕੱਢਣ ਦਿੰਦੀ। ਮਿਹਨਤੀ ਹੋ ਕੇ ਮੇਰੀ ਕੰਧ ਕੱਢ ਕੇ ਮੇਰਾ ਸਾਰਾ ਰਾਹ ਨਾਲੀ ਸਮੇਤ ਦੁਬਾਰੇ ਨਵੇਂ ਸਿਰੇ ਮੇਰਾ ਰਾਹ ਬਣਾ ਕੇ ਦੇ। ਮੇਰਾ ਰਾਹ ਤਾਂ ਦੇਖੋ ਜਾ ਕੇ ਵੀਰ ਜੀ, ਮੈਂ ਕੀ ਕਰਾਂ, ਮੈਂ ਕਿੱਧਰ ਨੂੰ ਜਾਵਾਂ?
ਕੋਈ ਨਹੀਂ, ਮੈਂ ਉਹ ਵੀ ਦੇਖਦੇ ਆ, ਪਲੀਜ਼ ਤੁਸੀਂ ਬੈਠ ਜਾਓ, ਠੀਕ ਆ?
ਮੇਰਾ ਅੱਜ ਤੱਕ ਮੇਰੇ ਜਵਾਕਾਂ ਦਾ ਕੋਈ ਦਿਖਾ ਦੇਵੇ ਜਾਂ ਮੇਰੇ ਘਰ ਵਾਲੇ ਦਾ ਦਿਖਾ ਦੇ ਜਾਂ ਮੇਰਾ। ਅੱਜ ਮੈਂ ਅੱਕ ਕੇ ਜਾਏ ਕਹਿ ਦੇਣ, ਤੀਜੇ ਦਿਨ ਪੁਲਿਸ ਆ ਕੇ ਕਹਿ ਦਿੰਦੇ ਕੱਲ ਫੇਰ ਫੋਨ ਆ ਗਿਆ ਜ਼ਮਾਨਤਾਂ ਕਰਾ ਲਓ। ਮੈਨੂੰ ਐਂ ਦੱਸੋ ਵੀ ਮੈਂ ਕਿਸੇ ਨੂੰ ਗਾਲ ਦੁੱਪੜ ਦਿੱਤੀ ਆ ਜਾਂ ਅਸੀਂ ਸਾਡੀ ਲੜਾਈ ਹੋਈ ਆ? ਸਾਨੂੰ ਉਹਨਾਂ ਨੇ ਨਹੀਂ ਕਿਹਾ ਸੀ, ਉਹਨਾਂ ਨੇ ਨਹੀਂ ਕਿਹਾ ਪੁਲਿਸ। ਮੈਨੂੰ ਐਂ ਤਾਂ ਦੱਸੋ ਵੀ ਜ਼ਮਾਨਤਾਂ ਕਿਹੜੀ ਗੱਲੋਂ ਪੁਲਿਸ ਮੈਨੂੰ ਹਾਲੇ 27 ਤਰੀਕ ਨੂੰ 10,000 ਦੇ ਕੇ ਮੱਥਾ ਡੁੰਮੇ ਥਾਣੇਦਾਰ ਦਾ ਇਹਨਾਂ ਨੇ ਦਿੱਤੇ ਹੋਏ ਸੀ ਵੀ ਚੱਲ ਮੇਰਾ ਵਕੀਲ ਗਿਆ ਸੀ ਅਮਰੀਕਾ 'ਚ ਵੀ ਜਾਨਾ ਮੁੜ ਆਊਗਾ।
ਚਲੋ ਕੋਈ ਨਹੀਂ, ਤੁਸੀਂ ਪਲੀਜ਼ ਉਹ ਨਾ ਹੋ ਗੁੱਸੇ ਜ਼ਿਆਦਾ, ਅਸੀਂ ਚਾਹੁੰਦੇ ਆ ਵੀ ਤੁਸੀਂ ਡਿੱਗ ਨਾ ਪਾਓ, ਕਈ ਵਾਰੀ ਇਹ ਹੋ ਜੇ ਵੱਧ ਨੁਕਸਾਨ ਹੋ ਜੇ, ਤੁਸੀਂ ਬੈਠੋ ਚੰਗਾ, ਤੁਹਾਡਾ ਹੱਲ ਕਰਦੇ ਆ, ਅਧਿਕਾਰੀ ਬੁਲਾਉਂਦੇ ਆ।
ਇਹਨਾਂ ਨੇ ਉਈਆਂ ਹੈਰਾਨ ਕਰਤਾ। ਮੈਂ ਰੋਜ਼ ਹਲਵਾਰੇ ਜਾਂਦੀ ਆ, ਬੋਤਲਾਂ ਲਵਾ ਕੇ ਹੱਥਾਂ ਨੂੰ ਘਰੇ ਆਉਂਦੇ, ਮੇਰਾ ਰਹਿ ਕੇ ਸਰਦਾ ਨਹੀਂ ਹੈਗਾ।
ਨਾ ਕੋਈ ਨਹੀਂ, ਮੈਂ ਕਰਦੇ ਆ ਹੱਲ, ਕਰਦੇ ਆ ਹੱਲ, ਪਲੀਜ਼ ਤੁਸੀਂ ਬੈਠੋ।
ਰੋਜ਼ ਮੈਂ ਜਾਂਦੀ ਹਾਂ ਹਲਵਾਰੇ, ਰੋਜ਼ ਬੋਤਲਾਂ ਲਵਾ ਕੇ ਮੁੜਦੀ ਹਾਂ, ਮੈਂ ਹਾਰਟ ਦੀ ਮਰੀਜ਼ ਆ।
ਮੈਂ ਕੋਈ ਨਹੀਂ, ਕਰਦੇ ਆ ਗੱਲ।
ਇਹਨਾਂ ਨੇ ਉਈਆਂ ਹੈਰਾਨ ਕਰਤਾ।
ਕੋਈ ਨਹੀਂ, ਤੁਸੀਂ ਬੈਠੋ ਚੰਗਾ। ਇਹ ਪਹਿਲੀ ਗੱਲ ਤਾਂ ਬੇਨਤੀ ਹੈ ਸਾਡੀ, ਕੋਈ ਨੀ, ਤੁਸੀਂ ਆ ਜਾਓ, ਹੁਣ ਅਸੀਂ ਆ ਗਏ ਸਾਰੇ ਤੇ ਤੁਹਾਡਾ ਹੱਲ ਕਰਕੇ ਹਾਂ, ਚਲੋ ਕੋਈ
ਨਹੀਂ ਉਤਰਨਾ ਪੁੱਤ। ਮੈਂ ਖੁਦਕੁਸ਼ੀ ਕਰੀ ਬਿਨਾਂ ਨਹੀਂ ਉਤਰਦੀ, ਮੇਰਾ ਹੱਲ ਨਹੀਂ ਹੁੰਦਾ। ਮੈਨੂੰ ਪਤਾ ਮੇਰਾ 2.5 ਸਾਲ ਹੋ ਗਏ, ਜਿਹੜੇ ਸਰਪੰਚ ਨੇ ਗੁੰਡਾਗਰਦੀ ਨਾਲ ਮੈਨੂੰ ਇੱਥੇ ਤੱਕ ਪਹੁੰਚਾਇਆ ਨੇ।
ਨਾ ਕੋਈ ਨਹੀਂ, ਤੁਸੀਂ
ਆਹ ਨੇ ਸਰਪੰਚ ਨੇ ਦਿਖਾਏ ਨੇ ਮੈਨੂੰ, ਹੋਰ ਕਿਸੇ ਨੇ ਨਹੀਂ ਦਿਖਾਈ।
ਜੇ ਉੱਪਰ ਬਹਿਣਾ ਨਾ, ਜੇ ਉੱਪਰ ਉੱਪਰ ਵੀ ਰਹਿਣਾ ਨਾ, ਬੈਠ ਜਾਓ ਚੰਗਾ, ਇੰਨੀ ਬੇਨਤੀ ਹੈ ਸਾਡੀ।
ਸਰਪੰਚ ਕਰਦਾ ਜੋ ਕੁਛ ਕਰਦਾ, ਪੰਚਾਇਤ ਕਰਦੀ ਆ ਸਾਰੀ।
ਮੇਰਾ ਨਾਮ ਰਣਜੀਤ ਸਿੰਘ ਜੀ।
ਜਿਹੜੇ ਟੈਂਕੀ ਜਿਹੜਾ ਤੁਹਾਡੇ ਕੀ ਲੱਗਦੇ ਆ?
ਇਹ ਮੇਰੀ ਚਾਚੀ ਹੈ ਜੀ। ਅਸੀਂ ਰਣਜੀਤ ਸਿੰਘ ਤੇ ਮਲਕੀਤ ਸਿੰਘ ਦੋ ਭਰਾ, ਸਾਡੇ ਖੇਤ ਨੂੰ ਪਹੀ ਜਾਂਦੀ ਆ।
ਮਾਮਲਾ ਪੂਰਾ? ਹਾਂਜੀ।
ਤੇ ਇਹ ਮੇਰੀ ਚਾਚੀ ਆ, ਉਹਦਾ ਘਰ ਪਾਇਆ ਵਾ ਸਾਡੇ ਸਾਂਝਾ ਖਜ਼ਾਨਾ ਗਾ ਸਾਰਿਆਂ ਦੇ ਘਰਾਂ ਦਾ।
ਹਾਂਜੀ।
ਤੇ ਉਹ 11 ਫੁੱਟ ਪਹੀ ਆ ਜੋ ਸਾਡੇ ਖੇਤ ਨੂੰ ਜਾਂਦੀ ਆ, ਉਹਦੇ ਨਜਾਇਜ਼ ਕਬਜ਼ਾ 3 ਫੁੱਟ ਦਾ ਕਰਿਆ, ਕੰਧ ਦਾ ਕੱਢੀ ਜਾਂਦੇ ਨਜਾਇਜ਼ ਕਬਜ਼ਾ।
ਹਾਂਜੀ।
ਸਾਡਾ ਪੰਚਾਇਤੀ ਰੌਲਾ ਵੀ ਚੱਲਿਆ ਸੀ, ਪੁਲਿਸ ਵੀ ਆਈ ਸੀਗੀ।
ਹਾਂਜੀ।
ਦੋ ਵਾਰ ਕੰਧ ਪਹਿਲਾਂ ਕੱਢੀ ਸੀਗੀ, ਉਹ ਹਟਾਇਆ, ਪ੍ਰਸ਼ਾਸਨ ਹਟਾ ਗਿਆ ਸੀਗਾ।
ਹਾਂਜੀ।
ਸਮਾਂ ਦੀ ਪ੍ਰਸ਼ਾਸਨ ਸਾਨੂੰ ਆ ਕੇ ਵਿੱਚ ਦੀ ਧਮਕੀਆਂ ਦਿੰਦਾ ਵੀ ਤੁਹਾਡੀਆਂ ਜ਼ਮਾਨਤਾਂ ਕਰਦੇ ਆ। ਮੈਂ ਸਾਡੀਆਂ ਜ਼ਮਾਨਤਾਂ ਤੁਸੀਂ ਤਾਂ ਹੀ ਕਰੋ ਜੇ ਅਸੀਂ ਕੰਧ ਢੇੜੀਏ, ਤੇ ਅਸੀਂ ਤਾਂ ਕੰਧ ਨੂੰ ਹੱਥ ਨਹੀਂ ਲਾ ਰਹੇ, ਅਸੀਂ ਤਾਂ ਕਾਨੂੰਨ ਦੇ ਮੁਤਾਬਕ ਲੜਾਈ ਉੱਥੇ ਲੜ ਰਹੇ ਹਾਂ ਬਰਨਾਲੇ। ਤੇ ਸਾਡਾ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਗਾ ਵੀ ਤੇ ਸਾਡੀ ਮਤਲਬ ਮਿਹਨਤੀ ਹੋਵੇ ਪਹੀ ਦੀ।
ਹਾਂਜੀ।
ਸਾਡੇ ਪਿੰਡ ਦੇ ਵਿੱਚ ਮਰੱਬੇਬੰਦੀ ਦੀ ਮਿਹਨਤੀ ਹੋਈ ਵੀ ਆ, ਸਾਰੇ ਪਿੰਡ ਦੇ ਕਬਜ਼ੇ ਉਵੇਂ ਚੱਕਰ ਹੋਏ ਨੇ। ਤੇ ਉਸੇ ਕਰੀ ਉਹ ਪਹੀ ਦਾ ਵੀ ਕਬਜ਼ਾ ਮਤਲਬ ਕਰਿਆ ਵਾ ਸੀਗਾ ਸਾਡਾ। ਉਹਨਾਂ ਨੇ ਨਜਾਇਜ਼ ਕਬਜ਼ਾ 24 ਦੇ ਵਿੱਚ, 22 ਦੇ ਵਿੱਚ ਮਿੰਤੀ ਹੋਈ ਵੀ ਆ, ਠੱਡੇ ਲੱਗੇ ਹੋਏ ਨੇ ਤੇ 22 ਦੇ ਵਿੱਚ ਮਿੰਤੀ ਹੋ ਕੇ ਉਹਨਾਂ ਨੇ 24 ਦੇ ਵਿੱਚ ਕੰਧ ਕੱਢਣੀ ਸ਼ੁਰੂ ਕਰਤੀ। ਪੰਚਾਇਤ ਦੇ ਨਾਲ ਕਢਾਈ ਆ ਪਹੀ, ਕਿਉਂਕਿ ਉਹ ਪਹੀ ਦੇ ਵਿੱਚ ਇੱਟਾਂ ਪਈਆਂ ਸੀ ਆਰਜੀ ਤੌਰ ਤੇ ਅੱਗੇ ਪਹੀ ਦੇ ਵਿੱਚ, ਉਹ ਮਿੰਤੀ ਗਲਤ ਹੋ ਗਈ। ਉਹਦੇ ਨਾਲ ਨਾਲੀ ਕੋਈ ਨਹੀਂ ਬਣੀ ਵੀ ਪੰਚਾਇਤ ਦੀ ਪਹੀ ਦੇ ਵਿੱਚ, ਤੇ ਉਹਦਾ ਕਰਕੇ ਸਾਨੂੰ ਤੇ 3 ਫੁੱਟ ਉਹ ਸਾਡੀ ਪਹੀ ਨੂੰ ਰੋਕ ਗਏ ਨੇ।
ਕੋਈ ਸਟੇ ਵਗੈਰਾ ਵੀ ਹੈਗੇ ਤੁਹਾਡੀ ਉੱਤੇ?
ਨਹੀਂ, ਸਟੇ ਕੋਈ ਨਹੀਂ ਮਿਲੀ ਸਾਨੂੰ ਉਹ ਪਹੀ ਦੇ ਉੱਤੇ, ਕਿਉਂ ਪੰਚਾਇਤੀ ਪਹੀ ਆ, ਉਹ ਪੰਚਾਇਤੀ ਪਹੀ ਦੇ ਉੱਤੇ ਪੰਚਾਇਤ ਸਾਨੂੰ ਸਟੇ ਨਹੀਂ ਲੈਣ ਦਿੰਦੀ।
ਠੀਕ ਹੈ।
ਪੰਚਾਇਤ ਦੀ ਰੋਕ ਲਾਈ ਵੀ ਆ ਵੀ ਪਹੀ ਸਹੀ ਆ ਇਹਨਾਂ ਦੀ, ਪਰ ਹਾਲਾਂਕਿ ਸਾਰੇ ਪਿੰਡ ਨੂੰ ਪਤਾ ਸਾਡੇ ਪਿੰਡ ਦੀ ਜੋ ਮਰੱਬੇ ਬੰਦੀ ਹੋਈ ਆ ਤੇ ਠੱਡੇ ਜਿੱਥੇ ਲੱਗਿਆ 3 ਫੁੱਟ ਠੱਡਿਆਂ ਦੇ ਅੰਦਰ ਕੰਧ ਕੱਢ ਗਏ ਉਹ।
ਇਸ ਮਾਮਲੇ ਨੂੰ ਲੈ ਕੇ ਕੋਈ ਪੁਲਿਸ ਨੂੰ ਜਾਂ ਕਿਸੇ ਹੋਰ ਨੂੰ ਪਹਿਲਾਂ ਤੁਸੀਂ ਸੂਚਿਤ ਕੀਤਾ ਸੀ?
ਹਾਂ, ਪੁਲਿਸ ਨੂੰ ਬਹੁਤ ਸ਼ਿਕਾਇਤਾਂ ਕੀਤੀਆਂ ਨੇ ਜੀ। ਹਾਂ, ਸਾਡਾ ਉੱਥੇ ਪੰਚਾਇਤਾਂ ਵੀ ਹੋਈਆਂ ਨੇ ਤੇ ਬਹੁਤ ਗੱਲਾਂ ਬਾਤਾਂ ਹੋਈਆਂ ਨੇ, ਹੋਰ ਬੰਦਿਆਂ ਨਾਲ ਵੀ ਪਹੁੰਚ ਕੀਤੀ ਹੈ, ਪਰ ਉਹ ਮੰਨ ਨਹੀਂ ਰਹੇ।
ਹਾਂ,
ਉਹਨਾਂ ਦਾ 7 ਕਨਾਲ 19 ਮਰਲੇ ਥਾਂ ਆ, ਜੋ ਕਿ ਅੱਜ 9 ਕਨਾਲਾਂ ਬਾਹਰ ਰਹੇ ਨੇ। ਉਹ ਕਹਿੰਦੇ ਸਾਡਾ ਥਾਂ ਘਟਦਾ ਗਾ, ਤੇ ਅਸੀਂ ਆਖਿਆ ਮਿਹਨਤੀ ਕਰਾ ਲਓ ਜੇ ਤੁਹਾਡਾ ਥਾਂ ਘਟਦਾ ਗਾ। ਥਾਂ ਉਹਨਾਂ ਦਾ 9 ਕਨਾਲਾਂ ਬਣਦਾ ਗਾ, ਇੱਕ ਕਨਾਲ ਵੱਧ ਬਣਦਾ ਗਾ ਤੇ 8 ਕਨਾਲਾਂ ਨਾਲੋਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਕਿੰਨੇ ਵਜੇ ਟੈਂਕ
ਅਸੀਂ ਮੰਗ ਕਰਦੇ ਹਾਂ ਸਾਡੀ ਪਹੀ, ਸਾਨੂੰ 11 ਫੁੱਟ ਪਹੀ ਮਿਲਣੀ ਚਾਹੀਦੀ ਹੈ, ਸਾਡਾ ਰਸਤਾ ਨਹੀਂ ਤਾਂ ਫਿਰ 9 ਫੁੱਟ ਰਹਿ ਜੇ, ਅਸੀਂ ਲੰਘਣਾ ਕਿਵੇਂ? ਸਾਡਾ ਟਰੈਕਟਰ ਨਹੀਂ ਲੰਘਣਾ, ਸਾਡਾ ਹਲ ਸੁਹਾਗਾ ਨਹੀਂ ਲੰਘਣਾ। ਸਾਡਾ 11 ਫੁੱਟ ਜੇ ਪਹੀ ਦੇ ਵਿੱਚੋਂ 3 ਫੁੱਟ ਪਹੀ ਰਹੂਗੀ ਤੇ ਮਗਰ 8 ਫੁੱਟ ਪਹੀ ਦੇ ਵਿੱਚ ਸਾਡਾ ਲਾਂਘਾ ਨਹੀਂ ਰਹਿਣਾ ਜੀ।
ਕਿੰਨੇ ਵਜੇ ਟੈਂਕੀ ਤੇ ਚੜੇ ਆ ਜੀ ਤੇ ਕੋਈ ਹਲੇ ਅਧਿਕਾਰੀ ਕੋਈ ਪਹੁੰਚਿਆ?
ਹਾਂ ਜੀ, ਹਾਂ ਜੀ, ਟੈਂਕੀ ਤੇ ਚੜੀ ਹੈ ਗੁਰਜੀਤ ਕੌਰ ਨੰਬਰਦਾਰ ਹੈ, ਇਹ ਬਲਵਿੰਦਰ ਸਿੰਘ ਦੇ ਘਰੋਂ ਮੇਰੀ ਚਾਚੀ ਆ ਜੀ। ਇਹਨਾਂ ਨੇ ਵੀ ਬਹੁਤ ਪਹੁੰਚ ਕਰੀ ਆ ਜੀ, ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਕਿੰਨੇ ਕੁ ਵਜੇ ਚੜੇ ਅੱਜ ਟੈਂਕੀ ਦੇ ਉੱਤੇ?
ਇਹ ਟੈਂਕੀ ਤੇ 9 ਵਜੇ ਦੇ ਚੜੇ ਹੋਏ ਜੀ।
ਜੇਕਰ ਗੱਲ ਕਰੀਏ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਪੁਲਿਸ ਪ੍ਰਸ਼ਾਸਨ ਕੋਈ ਪਹੁੰਚ?
ਨਾ ਜੀ, ਹਜੇ ਤੱਕ ਕਿਸੇ ਨੇ ਨਹੀਂ ਹੋਇਆ ਸਮੇਂ, ਉਹ ਕੰਧ ਕੱਢੀ ਜਾਂਦੇ ਆ, ਅਜੇ ਤੱਕ ਉਹ ਕੰਧ ਕੱਢਣੋਂ ਨਹੀਂ ਹਟੇ ਤੇ ਉਵੇਂ ਜੇਕਰ ਕੰਧ ਕੱਢੀ ਜਾਂਦੇ ਨੇ ਤੇ ਪ੍ਰਸ਼ਾਸਨ ਨੇ ਕੋਈ ਸਾਡੀ ਸਾਰ ਨਹੀਂ ਲਈ ਹੈ। ਜੇ ਅਸੀਂ ਉਵੇਂ ਹੀ ਥੱਲੇ ਖੜੇ ਉਹਨੂੰ ਹਾਕਾਂ ਮਾਰਦੇ ਵੀ ਥੱਲੇ ਉਤਰਿਆ, ਪਰ ਉਹ ਨਹੀਂ ਮੰਨ ਰਹੀ। ਸਾਨੂੰ ਐ ਵੀ ਕਾਨੂੰਨ ਮੁਤਾਬਕ ਅਸੀਂ ਪਹੀ ਲਵਾਂਗੇ, ਪਰ ਉਹ ਕਹਿੰਦੀ ਨਹੀਂ, ਮੇਰੇ ਨਾਲ ਜਦੋਂ ਧੱਕਾ ਹੁੰਦਾ ਗਾ ਤੇ ਮੈਂ ਤੇ ਵੀ ਪਹੀ ਮਤਲਬ ਇਹੀ ਲੋਕ, ਮੈਂ ਤਾਂ ਸਰਕਾਰ ਨੂੰ ਆਪਦਾ ਰੋਸ ਦਿਖਾਉਣਾ ਤੇ ਨਹੀਂ ਮੈਂ ਆਪਦੀ ਸਾਲ ਲਾਂਗ ਲਗਾਉਂਗੀ ਜੇ ਮੇਰੀ ਨਾ ਕੋਈ ਸੁਣਵਾਈ ਹੋਈ।
ਠੀਕ ਹੈ।
ਇੱਕ ਲੇਡੀ ਚੜੀ ਆ ਟੈਂਕੀ ਦੇ ਉੱਪਰ, ਉਹ ਕਹਿ ਰਹੀ ਆ ਕਿ ਤੁਹਾਡੇ ਵੱਲੋਂ ਜਿਹੜਾ ਨਜਾਇਜ਼ ਕਬਜ਼ੇ ਦੇ ਤੌਰ ਤੇ ਕੰਧ ਕੀਤੀ ਜਾ ਰਹੀ ਆ, ਇਲਜ਼ਾਮ ਲਾ ਰਹੀ ਆ ਤੁਹਾਡੇ ਤੇ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਜੀ 2024 ਚ ਸਾਡਾ ਪੰਚਾਇਤਾਂ ਹੈ ਨਹੀਂ, ਜਦੋਂ ਭੰਗ ਹੋ ਕੇ ਰਾਜੀ ਬੰਦਾ ਹੋਇਆ ਹੀਰਾ ਸਿੰਘ ਇੱਥੇ ਸੀਗਾ।
ਹਾਂਜੀ
ਉਦੋਂ ਬਾਅਦ ਇਹਨੇ ਸਾਡੇ ਤੇ ਪੰਚਾਇਤਾਂ ਬਾਰੇ ਤੋਂ ਬਾਅਦ ਕੇਸ ਕਰਤਾ।
ਹਾਂਜੀ।
ਦੁਬਾਰੇ ਕੇਸ ਕਰਕੇ ਸਾਨੂੰ ਡੀਸੀ ਨੇ ਫੇਰ ਦਿੱਤਾ ਤਾਂ ਸਾਡੇ ਕੋਲ ਰਿਪੋਰਟ ਪਈ ਆ।
ਅੱਛਾ, ਤੇ ਉਹ ਕਹਿ ਰਹੀ ਆ, ਕਹਿੰਦੇ ਵੀ ਸਾਡਾ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਹੈਗਾ।
ਹਾਂ, ਹੁਣ ਉਹ ਕਾਨੂੰਨ ਦੇ ਮੁਤਾਬਕ ਕੱਢਦੇ। ਤੁਹਾਨੂੰ ਦਿੱਤੇ ਵੀ ਕਿਸੇ ਨੂੰ ਕੁਛ ਕੋਈ ਨਾ, ਸਾਨੂੰ ਕੋਈ ਪਤਾ ਨਹੀਂ, ਸਾਨੂੰ ਕੋਈ ਨੋਟਿਸ ਕੱਢਣ, ਅਸੀਂ ਹਟ ਜਾਂਗੇ, ਇਹੀ ਹੋ ਸਕਦਾ।
ਤੁਹਾਨੂੰ ਪਤਾ ਇਹ ਚੀਜ਼ ਦਾ ਵੀ ਕੇਸ ਚੱਲ ਰਿਹਾ? ਹਾਂਜੀ।
ਇਹ ਕਬਜ਼ਾ ਨਜਾਇਜ਼ ਨਹੀਂ ਕਰ ਰਹੇ ਤੁਸੀਂ?
ਨਹੀਂ, ਕੋਈ ਨਜਾਇਜ਼ ਨਹੀਂ, ਇੱਟਾਂ ਦੇਖੋ ਤੁਸੀਂ ਪਾਈਆਂ।
ਉਹ ਇਲਜ਼ਾਮ ਲਾ ਰਿਹਾ ਕਿ ਜਿਹੜੀ ਨਵੀਂ 2022 ਦੇ ਵਿੱਚ ਜਿਹੜੀ ਨਵੀਂ ਵਿਉਂਤਬੰਦੀ ਹੋਈ ਸੀਗੀ, ਉਹਦੇ ਵਿੱਚ ਆ ਜਿਹੜਾ ਉਸ ਹਿਸਾਬ ਨਾਲ ਤੁਸੀਂ ਉਹ ਕਹਿ ਰਹੇ ਵੀ 3 ਫੁੱਟ ਜਿਹੜੀ ਕੰਧ ਨਜਾਇਜ਼ ਕੱਢ ਰਹੇ ਆ।
ਉਹਦਾ ਜੇ ਜੋ ਵੀ ਮਰਜ਼ੀ ਕੁਛ ਕਹਿ ਸਕਦਾ, ਜਦੋਂ ਕੋਈ ਸ਼ਰੀਕਾ ਕਿਸੇ ਨਾਲ ਆਹ ਚੀਜ਼ ਆ ਬਸ, ਉਹ ਇਹ ਵੱਧ ਪੱਕਾ ਕਹਿ ਨਹੀਂ ਸਕਦਾ।
ਹਾਂ,
ਨਹੀਂ, ਜਦੋਂ ਨਿਉਂ ਧਰੀ ਸੀ, ਨਿਉਂ ਕਦੋਂ ਧਰੀ?
ਨਿਉ ਜਮਾ ਪਿਆਰ ਨਾਲ ਧਰੀ ਜੀ, ਹੀਰਾ ਸਿੰਘ ਇੱਥੇ ਤੋਂ ਆ ਜੀ ਬੰਦਾ ਹੋ ਕੇ ਧਰੀ ਆ ਥਾਣੇ ਚੋਂ ਫੁੱਟਰ ਪੰਚਾਇਤ ਨੇ ਰਹਿਣਾ ਛੜਾ ਦਿੱਤੀ, ਜਿਹੜੇ ਆਪਾਂ ਭਾਈਚਾਰੇ ਤੌਰ ਤੇ ਆਹ ਕੁਛ ਹੋਇਆ।
ਠੀਕ ਹੈ।
ਤੁਹਾਡਾ ਕਹਿਣ ਦਾ